ਮੇਰਾ ਨਾਮ ਵਿਸ਼ਵਨਾਥ ਹੈ। ਮੈਂ ਸੰਗਲਪੁਰਾ ਸੰਗਲਪੁਰਾ ਰੋਡ, ਗਲੀ ਕੰਸਰਾਜ, ਨੀਅਰ ਲਾਲੇ ਦਾ ਮੰਦਿਰ ਗਲੀ ਦੇ ਵਿੱਚ ਰਹਿਣ ਦਾ ਵਾਸੀ ਹਾਂ। ਮੇਰੀ ਪਤਨੀ ਰਜਨੀਸ਼ ਕੁਮਾਰੀ, ਜਿਨ੍ਹਾਂ ਨੂੰ ਦੋ ਹਜ਼ਾਰ ਤੇਈ ਤੋਂ ਕੈਂਸਰ ਡਿਟੈਕਟ ਹੋਇਆ ਸੀਗਾ, ਜਿਹਦੀ ਕੰਟੀਨਿਊ ਪਹਿਲਾਂ ਪੀਜੀਆਈ ਦੇ ਵਿੱਚ ਟਰੀਟਮੈਂਟ ਚੱਲਿਆ ਅਤੇ ਹੁਣ ਇਸ ਵੇਲੇ ਇਹਨਾਂ ਦਾ ਟਾ- ਟਾਟਾ ਮੈਮੋਰੀਅਲ ਸੈਂਟਰ 'ਚ ਟਰੀਟਮੈਂਟ ਚੱਲ ਰਿਹਾ ਹੈ। ਟਰੀਟਮੈਂਟ ਬਹੁਤ ਜ਼ਿਆਦਾ ਕੋਸਟ ਦੱਸੀ ਜਾ ਰਹੀ ਹੈ, ਜਿਹੜਾ ਕਿ ਵਿੱਚ ਉਹਨਾਂ ਸਾਨੂੰ ਕੋਟਾ ਐਸਟੀਮੇਟ ਦਿੱਤਾ ਹੈਗਾ, ਉਹ ਇਸ ਤਰ੍ਹਾਂ ਦਿੱਤਾ ਹੈ ਕਿ ਪਹਿਲੇ ਸਾਈਕਲ ਦਾ ਜਿਹੜਾ ਉਹ ਤਿੰਨ ਲੱਖ ਤਿਰਾਸੀ ਹਜ਼ਾਰ ਸਮਥਿੰਗ ਹੈ ਤੇ ਔਰ ਇਸ ਤਰ੍ਹਾਂ ਦੇ ਸੱਤ ਦਸ ਸਾਈਕਲ ਤੋਂ ਬਾਰਾਂ ਸਾਈਕਲ ਜਾਰੀ ਰਹਿਣੇ ਜ਼ਰੂਰੀ ਨੇ। ਔਰ ਇਸ ਸਮੇਂ ਉਹਨਾਂ ਨੇ ਕੀਮੋ ਚਾਲੂ ਕਰ ਚੁੱਕੀਆਂ ਨੇ, ਦੋ ਕੀਮੋ ਲੱਗ ਚੁੱਕੀਆਂ ਨੇ ਔਰ ਕੀਮੋ ਦੇ ਨਾਲ ਨਾਲ ਇੰਜੈਕਸ਼ਨ ਜੇ ਲੱਗਣਗਾ ਤਾਂ ਹੀ ਕੀਮੋ ਦਾ ਇਫੈਕਟ ਰਹੇਗਾ, ਅਦਰਵਾਈਜ਼ ਇਹ ਜਿਹੜੀ ਹੈ ਬਿਮਾਰੀ ਨੂੰ ਕੰਟਰੋਲ ਕਰਨਾ ਥੋੜ੍ਹਾ ਜਿਹਾ ਮੁਸ਼ਕਲ ਹੋ ਜਾਵੇਗਾ। ਇਸ ਲਈ ਕੁੱਲ ਮਿਲਾ ਕੇ ਸਾਨੂੰ ਹੋਸਪਿਟਲ ਨੇ ਜਿਹੜਾ ਐਸਟੀਮੇਟ ਦਿੱਤਾ, ਉਹ ਪਹਿਲੇ ਪਹਿਲੇ ਚਰਨ ਦਾ ਗਿਆਰਾਂ ਲੱਖ ਅਤੇ ਤਿੰਨ ਇਸ ਤਰ੍ਹਾਂ ਦੇ ਤਿੰਨ ਚਰਨ ਉਹਨਾਂ ਨੇ ਬਣਾਏ ਨੇ। ਤਿੰਨ ਚਰਨ ਤੋਂ ਬਾਅਦ ਅਗਰ ਲੋੜ ਪਈ ਤਾਂ ਫਿਰ ਚੌਥਾ ਚਰਨ ਨੂੰ ਸ਼ੁਰੂ ਕੀਤਾ ਜਾ ਸਕਦਾ।
ਕਿੰਨਾ ਕੁ ਖਰਚਾ ਹੁਣ ਤੱਕ ਹੋ ਚੁੱਕਿਆ ਔਰ ਵਪਾਰ ਦੀ ਕੀ ਪੋਜੀਸ਼ਨ ਹੈ, ਬਿਜ਼ਨਸ ਦੀ ਕੀ ਪੋਜੀਸ਼ਨ ਹੈ?
ਹੁਣ ਤੱਕ ਦਾ ਟੋਟਲ ਦਾ ਮੇਰਾ ਦਸ ਤੋਂ ਪੰਦਰਾਂ ਲੱਖ ਤੋਂ ਉੱਪਰ ਹੀ ਖਰਚਾ ਹੋ ਚੁੱਕਾ ਹੈ। ਲੇਕਿਨ ਕਾਰੋਬਾਰ ਦੀ ਅਗਰ ਗੱਲ ਕੀਤੀ ਜਾਏ ਤਾਂ ਪਹਿਲਾਂ ਮੇਰਾ ਸੀਸੀਟੀਵੀ ਦਾ ਕਾਰੋਬਾਰ ਅੱਛਾ ਚੱਲ ਰਿਹਾ ਸੀ, ਮੈਂ ਕੰਮ ਕਰ ਰਿਹਾ ਸੀ, ਮਕਾਨ ਵੀ ਬਣਾ ਰਿਹਾ ਸੀ, ਲੇਕਿਨ ਜਿਹੜਾ ਕਿ ਬਿਮਾਰੀ ਦੇ ਕਰਕੇ ਅੱਧੇ ਵਿੱਚ ਹੀ ਮੈਨੂੰ ਛੱਡਣਾ ਪਿਆ, ਅੰਡਰ ਕੰਸਟਰਕਸ਼ਨ ਹੀ ਛੱਡਣਾ ਪਿਆ ਤੇ ਇਸ ਵੇਲੇ ਕੰਮ ਜਿਹੜਾ ਬਿਲਕੁਲ ਜ਼ੀਰੋ ਹੋ ਚੁੱਕਾ। ਬੇਸਿਕ ਕਾਰਨ ਉਹਦਾ ਇਹ ਹੈ ਕਿ ਮੈਨੂੰ ਆਪਣੀ ਪਤਨੀ ਕੋਲ ਚੌਵੀ ਘੰਟੇ ਰਹਿਣਾ ਪੈਂਦਾ ਹੈ। ਪਹਿਲਾਂ ਦੋ ਹਜ਼ਾਰ ਤੇਈ ਦੇ ਵਿੱਚ ਪੀਜੀਆਈ ਰਹਿਣਾ ਪੈ ਗਿਆ ਸੀਗਾ, ਹੁਣ ਇਸ ਵੇਲੇ ਇਹਨਾਂ ਦੇ ਟਾਟਾ ਦੇ ਜਦੋਂ ਜਾਣਾ ਪੈਂਦਾ, ਰਹਿਣਾ ਪੈਂਦਾ ਇਹਨਾਂ ਦੇ ਕੋਲ, ਪੇਨ ਕਰਕੇ ਇਹਨਾਂ ਨੂੰ ਇਕੱਲਿਆਂ ਨਹੀਂ ਛੱਡਿਆ ਜਾ ਸਕਦਾ।
ਕੀ ਮੰਗ ਕਰਦੇ ਹੋ ਤੇ ਇਹਦਾ ਜਿਹੜਾ ਸਕੀਮ ਆਉਂਦੀ ਹੈ ਸੈਂਟਰ ਗਵਰਨਮੈਂਟ ਦੀ, ਉਹਦੇ ਲਈ ਅਪਲਾਈ ਕੀਤਾ?
ਮੈਂ ਸੈਂਟਰ ਗੌਰਮੈਂਟ ਲਈ ਉਹਨਾਂ ਨੇ ਜਿਹੜੇ ਡਾਕੂਮੈਂਟ ਕਹੇ ਸੀ, ਉਹ ਮੈਂ ਪੂਰੇ ਕਰ ਦਿੱਤੇ ਨੇ, ਉਹ ਮੈਂ ਹੁਣ ਅਪਲਾਈ ਕਰਨ ਜਾ ਰਿਹਾ।
ਲੇਕਿਨ ਉਹਦੇ ਤੇ ਬਹੁਤ ਘੱਟ, ਮਤਲਬ ਤਿੰਨ ਲੱਖ ਦੇ ਕਰੀਬ ਮਦਦ ਮਿਲਦੀ ਹੈ, ਦੋ ਤੋਂ ਤਿੰਨ।
ਉੱਥੋਂ ਕਹਿੰਦੇ ਨੇ ਕਿ ਵੀ ਤੁਹਾਨੂੰ ਮੈਕਸੀਮਮ ਆਏਗੀ ਪੰਜ ਲੱਖ ਤੋਂ ਤਿੰਨ ਲੱਖ ਵੀ ਆ ਸਕਦੀ ਹੈ, ਪਰ ਇਹ ਜਿਹੜੀ ਗ੍ਰਾਂਟ ਹੈ ਇਹਦੇ ਨਾਲ ਇਹ ਟਰੀਟਮੈਂਟ ਪੂਰੀ ਨਹੀਂ ਕੀਤੀ ਜਾ ਸਕਦੀ। ਇਸ ਕਰਕੇ ਮੈਂ ਆਪਣੇ ਦਾਨੀ ਸੱਜਣਾ ਨੂੰ, ਜਿਹੜੇ ਐਨ ਜੀ ਓ ਹੈ, ਜਿਹੜੇ ਸੇਵਾ ਭਾਵ ਰੱਖਦੇ ਨੇ, ਉਹਨਾਂ ਨੂੰ ਬੇਨਤੀ ਕਰਦਾ ਹਾਂ ਕਿ ਮੇਰੀ ਵੱਧ ਚੜ੍ਹ ਕੇ ਮਦਦ ਕੀਤੀ ਜਾਏ ਤਾਂ ਜੋ ਮੈਂ ਇਸ ਬਿਮਾਰੀ ਤੋਂ ਆਪਣੀ ਵਾਈਫ ਨੂੰ ਜਾਂ ਆਪਣੀ ਪਤਨੀ, ਧਰਮ ਪਤਨੀ ਨੂੰ ਨਿਜਾਤ ਦਿਲਵਾ ਸਕਾਂ।
ਨੰਬਰ ਆਪਣਾ ਬੋਲ ਦਿਓ ਇੱਕ ਵਾਰੀ।
ਮੇਰਾ ਫੋਨ ਨੰਬਰ ਹੈਗਾ seven double zero nine one five seven four eight six.
Repeat ਕਰੋ।
Seven double zero nine one five seven four eight six.
ਨਮਸਕਾਰ ਜੀ, ਮੇਰਾ ਨਾਮ ਵਿਨੋਦ ਕੁਮਾਰ ਆ। ਮੈਂ ਸੰਗਲਪੁਰ ਰੋਡ ਨੇੜੇ ਲਾਲੇ ਦੇ ਮੰਦਿਰ ਲਾਗੇ ਰਹਿਣ ਵਾਲਾ ਆ। ਮੈਂ ਅਕਾਲੀ ਦਲ ਯੂਥ ਸ਼ਹਿਰੀ ਪ੍ਰਧਾਨ ਆ ਤੇ ਵਿਸ਼ਵਾਨਾਥ ਜੀ ਦੀ ਫੈਮਿਲੀ ਨੂੰ ਕਾਫੀ ਟਾਈਮ ਤੋਂ ਆਪਾਂ ਜਾਣਦੇ ਹਾਂ, ਬਚਪਨ ਤੋਂ ਹੀ ਜਾਣਦੇ ਹਾਂ ਤੇ ਇਹਨਾਂ ਦਾ ਪਹਿਲਾਂ ਕਾਰੋਬਾਰ ਬਹੁਤ ਵਧੀਆ ਸੀ ਤੇ ਕਾਫੀ ਰਿਸਪੈਕਟਡ ਫੈਮਿਲੀ ਆ ਤੇ ਇਸ ਕਰਕੇ ਇਹਨਾਂ ਦੀ ਵਾਈਫ ਨੂੰ ਕੈਂਸਰ ਦੀ ਬਿਮਾਰੀ ਹੋਣ ਕਾਰਨ ਇਹਨਾਂ ਦਾ ਕਾਰੋਬਾਰ ਬਿਲਕੁਲ ਡੈੱਡ ਹੋ ਚੁੱਕਿਆ ਆ ਤੇ ਇਹਨਾਂ ਕੋਲ ਕੋਈ ਆਮਦਨ ਦਾ ਸਾਧਨ ਨਹੀਂ ਹੈਗਾ।
ਤੇ ਮਕਾਨ ਵੀ ਇਹਨਾਂ ਦਾ ਸਟਾਰਟ ਕੀਤਾ ਸੀ, ਅੱਧ 'ਚ ਹੀ ਰਹਿ ਗਿਆ ਆ, ਜਿੱਥੇ ਦਰਵਾਜ਼ੇ ਵੀ ਨਹੀਂ ਲੱਗੇ।
ਮਕਾਨ।
ਕਾਫੀ ਇਹਨਾਂ ਦੀ ਹਾਲਾਤ ਇਸ ਟਾਈਮ ਬਹੁਤ ਹੀ ਮਾੜੀ ਆ ਤੇ ਮੈਂ ਸਾਰੀ ਸੰਸਥਾ ਨੂੰ, ਸ਼ਹਿਰ ਦੀ ਸੰਸਥਾ ਰਿਸਪੈਕਟਫੁਲ ਸਭ ਨੂੰ ਅਪੀਲ ਕਰਦਾ ਆ ਕਿ ਇਹਨਾਂ ਦੀ ਵੱਧ ਚੜ੍ਹ ਕੇ ਮਦਦ ਕੀਤੀ ਜਾਵੇ ਤੇ ਬਹੁਤ ਹੀ ਵਧੀਆ ਫੈਮਿਲੀ ਆ। ਧੰਨਵਾਦ ਜੀ।